ਲਓ ਜੀ, ਤਿੱਸਰ ਉੱਡਣ ਲੱਗੀ ਚਾਰਾਂ ਕਬੂਤਰਾਂ 'ਚ। ਦੋ ਆਪਣੇ ਆ ਤੇ ਦੋ ਬਾਈ ਆ ਦੁਆਬੇ ਵਾਲਿਆਂ ਦੇ ਆ।
ਸਤਿ ਸ੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਭਰਾਵਾਂ ਨੂੰ। ਵੀਰ ਜੀ, ਜਿਹੜੀ ਪਿੰਡ ਦੋਦੇ ਬਾਜੀ ਉੱਡ ਰਹੀ ਆ, ਜ਼ਿਲ੍ਹਾ ਤਰਨਤਾਰਨ। ਪਹਿਲੇ ਦਿਨ ਵੀਰ ਜੀ 100 ਕਬੂਤਰ ਉੱਡਿਆ ਸੀ ਤੇ ਦੂਸਰੇ ਦਿਨ ਪੰਜੀਆਂ ਕਬੂਤਰਾਂ 'ਚ ਦੁਸਰ ਪਈ ਸੀ ਤੇ 18 ਕਬੂਤਰਾਂ ਨੂੰ ਕੱਲ੍ਹ ਮੋਹਰਾ ਲੱਗ ਕੇ 18 ਕਬੂਤਰ ਉੱਡੇ ਸੀ, ਜਿਨ੍ਹਾਂ ਦੇ ਵਿੱਚੋਂ ਚਾਰ ਕਬੂਤਰ ਰਹਿ ਗਏ ਆ ਤੇ ਤਿੰਨਾਂ ਇਨਾਮਾਂ 'ਚ ਬਾਜੀ ਆ ਤੇ ਚਾਰ ਕਬੂਤਰ ਅੱਜ ਤਿੱਸਰ ਵਾਲੇ ਦਿਨ ਉੱਡਣ ਲੱਗੇ ਆ ਪਿੰਡ ਦੋਦੇ। ਇਹਨਾਂ ਕਬੂਤਰਾਂ ਦੇ ਜਿਹੜੇ ਆਪਾਂ ਨਾਂ ਤੁਹਾਨੂੰ ਬੋਲ ਕੇ ਦੱਸਦੇ ਆ, ਮਾਵੀ ਨਿਹੰਗ, ਜੀਵਨ ਸਿੱਧਵਾਂ, ਗੁਰਵੇਲ ਕਲਸੀਆਂ, ਮਿੰਟੂ ਬੱਲ। ਤੇ ਸ਼ਾਮ 6:30 ਦਾ ਟਾਈਮ ਹੋਵੇਗਾ ਤੇ ਤਿੰਨਾਂ ਇਨਾਮਾਂ 'ਚ ਭਾਜੀ ਪੈਸੇ ਆ, ਜੋ ਇਹਨਾਂ ਦੇ ਵਿੱਚ ਤਿੰਨਾਂ ਇਨਾਮਾਂ 'ਚ ਪੈਸੇ ਵੰਡ ਦਿੱਤੇ ਜਾਣਗੇ। ਆਹ ਸਾਰੇ ਭਰਾ, ਜੰਟਾ ਸੈਦ ਮੁਹੰਮਦ ਆ, ਸਾਡੇ ਸਤਿਕਾਰਯੋਗ ਚਾਚਾ ਜੀ, ਗੁਰਵੇਲ ਕਲਸੀਆਂ, ਜੀਵਨ ਦੋਦੇ, ਹਰਮਿੰਦਰ ਦੋਦੇ, ਸੇਵਾ ਭਲਵਾਨ, ਮਹਾਂਵੀਰ ਬਾਜ ਤੇ ਆਹ ਸਾਡੇ ਭਾਈ ਹੋਣੀ।
ਚਲੋ ਛੱਡੋ, ਵੀਡੀਓ ਬਣ ਜੂ ਨਾਲ ਹੀ।
ਚਲੋ ਜੀ, ਛੱਡੋ ਬਾਈ।
ਆਓ ਚੜ੍ਹ ਜਾ ਥੱਲੇ। ਤੇ ਚੜ੍ਹ ਜਾ।
ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰ ਮਹਾਰਾਜ, ਧੰਨ ਗੁਰੂ ਨਾਨਕ ਤੇਰਾ ਹੀ।
ਹਾਂਜੀ।
ਬਸ ਬਸ, ਲੋੜ ਹੀ ਨਹੀਂ ਬਈ, ਬਸ ਬਸ।
ਉਹ ਛੜੀ ਲੱਗੀ ਏ, ਪਤਾ ਨਹੀਂ ਕਿਹਦੀ ਲੱਗੀ, ਲਵਾ ਦੋ ਜਾ ਕੇ। ਓਏ
ਹਰੀ ਹਰੀ।
ਉਹ ਲੱਗੀ ਜੇ ਤੱਕ।
ਲਓ ਜੀ, ਚਾਰ ਕਬੂਤਰ ਉੱਡ ਗਏ ਤਿੱਸਰ ਚ, ਦੋ ਆਹ ਤੇ ਦੋ ਆਹ ਆ ਗਏ। ਆਹ ਦੋਵੇਂ ਆਪਣੇ ਆ ਤੇ ਉਹ ਦੂਜੇ ਵੀਰ ਦੁਆਬੇ ਵਾਲਿਆਂ ਦੇ ਆ ਆਹ ਕਬੂਤਰ। ਆਹ ਵੀਰ ਬੈਠੇ ਖੜੇ ਆ ਆਪਣੇ ਦੁਆਬੇ ਵਾਲੇ ਤੇ ਉਹ ਜੰਟਾ ਸੈਦ ਮੁਹੰਮਦ ਖੜਾ, ਨਾਲ ਬਬਲਾ, ਚੁੱਗਾ, ਜੀਤਾ, ਕਮਲ, ਇਹ ਸਾਰੇ ਆਪਣੇ ਬੰਦੇ ਖੜੇ ਹੋਏ। ਆਹ ਵੀਰ ਬੈਠੇ ਜਿਨ੍ਹਾਂ ਨੇ ਬਾਜੀ ਕਰਾਈ ਆ, ਹਰਮਿੰਦਰ ਕਲਸੀਆਂ। ਹਾਂ, ਬਣ ਗਈ, ਬਣ ਗਈ। ਲਓ ਜੀ, ਵਿਖਾਵਾਂਗੇ ਅੱਗੇ ਵੀ ਜਿਵੇਂ ਵੀ ਬਾਜੀ ਨਿਬੜੀ। ਬਾਕੀ ਕਬੂਤਰ ਆ ਫਿਰਦੇ ਆ, ਨਾਲ ਦੀ ਨਾਲ ਵੀਡੀਓ ਬਣਾ ਕੇ ਅਪਡੇਟ ਦਿੰਦੇ ਰਵਾਂਗੇ। ਇਹ ਬੈਸਟ ਕਬੂਤਰ ਦੀਆਂ। ਠੀਕ ਆ। ਜਿਹੜਾ ਟਾਂਗੀ ਚੜ੍ਹੂ ਸਾਰਿਆਂ ਨਾਲੋਂ ਮਗਰੋਂ।
ਠੀਕ ਆ। ਲਓ ਵੀ ਮਿੱਤਰੋ, ਤਿੰਨ ਕਬੂਤਰ ਰਹਿ ਗਏ ਤੇ ਟਾਈਮ 11:15 ਹੋ ਗਏ। ਇੱਕ ਕਬੂਤਰ ਟਾਈਮ 'ਚ ਕੱਟਿਆ ਗਿਆ। ਸਹੀ ਹੁੰਦਾ ਕੈਮਰੇ ਦੀ ਫੋਟੋ ਸਹੀ ਹੁੰਦੀ ਆ, ਪੂਰੀ ਸਹੀ ਆਉਂਦੀ ਆ ਨਾ? ਠੀਕ ਆ। ਤੇ ਤਿੰਨ ਕਬੂਤਰ ਹੁਣ ਫਿਰਦੇ ਆ, ਵਿਖਾਉਂਦੇ ਆ ਤੁਹਾਨੂੰ ਬਾਹਰ ਜਾ ਕੇ।
ਓਏ ਆ ਬਾਜੀ ਨਿਬੇੜ ਲਈਏ, ਲੈ ਲਾਂਗੇ, ਟੈਨਸ਼ਨ ਕੋ ਲੈਣਾ। ਗਿਆ
ਇੱਕ ਕਬੂਤਰ ਆ ਵੀਰ ਦਾ। ਕੀ ਹਾਲ ਵੀਰ? ਆ ਵੀਰਾਂ ਨੇ ਕਰਾਈ ਬਾਜੀ।
ਉਹ ਆਂਦਾ ਮੈਂ
ਗੇਲੇ ਵੀਰ ਦਾ ਕਬੂਤਰ ਕੱਟਿਆ ਗਿਆ ਟਾਈਮ 'ਚ।
ਜਾ ਪੱਗੂ ਚਾਹ ਪਾ ਕੇ ਲਿਆ ਸਾਰੀ ਜੀ ਨਾਲ ਹੀ ਗਲਾਸ।
ਕਿੱਥੇ ਕਬੂਤਰ? ਇੱਕ ਤਾਂ ਉਹ ਫਿਰਦਾ, ਉਹ ਪੱਲੇ ਵਾਲਾ ਕਿ ਦੇਸੀ ਆਇਆ?
ਦੇਸੀ ਆਇਆ ਪਰ।
ਅੱਛਾ, ਇੱਕ ਕਬੂਤਰ ਵਾਰਾ ਆ ਗਿਆ, ਉਹਦਾ ਪੱਲਾ ਲੱਗਿਆ।
ਇੱਕ ਹੋਰ ਗਾੜੇ ਰੰਗ ਵਾਲਾ।
ਇੱਕ ਕਾਲਾ ਕਬੂਤਰ ਜਦੋਂ ਪਹਿਲੇ ਦਿਨ ਕਬੂਤਰ ਉੱਡੇ ਇੱਥੇ
ਉਹ ਫਿਰਦਾ।
ਨਿਸ਼ਾਨ ਸਾਹਿਬ ਦੀ ਖਿੱਚ ਤੇ ਨੀਲਾ ਕਬੂਤਰ ਪਾਰ ਚੱਲੇ, ਉਹ ਪਤਾ ਨੀ ਕਿੰਨੇ ਫੜ
ਦੂਜੇ ਕਬੂਤਰ ਕਿਤੇ? ਦੂਜੇ ਆ ਗਏ।
ਹਨੇਰੇ ਬੈਠੀ ਉਹਦੇ।
ਪਹਿਲੇ ਦਿਨ
ਆਹੋ, ਹਨੇਰੇ ਬੈਠੀ ਉਹਦੇ।
ਤੁਹਾਡੇ ਫਿਰ ਵੜ ਵੁੜ ਗਈ
ਨੀਲੀ, ਨਾ ਨਾ, ਲਾਹ ਦੀ ਨੀਲੀ।
ਨੀਲੀ ਫੜ ਕੇ ਦੇ ਦੀ ਆਪਾਂ, ਉਹ ਲਾਲਕਾ ਛਲੀ ਉਹਦੇ ਦਿਨੇ
ਨਹੀਂ, ਉਹਨੂੰ ਰੰਗ ਨਹੀਂ ਕੋਈ।
ਮੂੰਹ ਚੱਕਿਆ ਮੇਰੇ ਵੀਰਾਂ ਦਾ ਤਾਂ ਨੂੰ। ਇੱਕ ਸਾਡਾ ਵੀਰ ਉਹ ਪਿਆ। ਬਬਲਾ ਕਿੱਧਰ ਗਿਆ ਹੈ?
ਬਾਜੀ ਵਾਲੀ ਨਹੀਂ ਹੋ
ਥੱਲੇ।
ਆ ਬਹਿ ਗਈ ਸੀ ਸਾਡੀ ਖਿੱਚ ਗਈ ਤੇ।
ਬਾਕੀ ਕਬੂਤਰ ਵੀ ਵਿਖਾਉਂਦੇ ਆ ਤੁਹਾਨੂੰ। ਆ ਵੀਰ ਦੇ ਖੁੱਡੇ ਆ ਪਾਏ ਹੋਏ ਸਾਹਮਣੇ। ਬਾਕੀ ਕਬੂਤਰ ਉਹ ਫਿਰਦੇ, ਦਿਖਦੇ ਨਹੀਂਗੇ ਥੋੜਾ ਜਿਹਾ ਨਾ, ਧੁੱਪ ਚ ਕਰਕੇ ਪੈਂਦਾ ਚੱਕਰ। ਇੱਥੇ ਧੁੱਪ ਕਰਕੇ ਕਬੂਤਰ ਨਹੀਂ ਦਾ, ਜੋ ਥੱਲੇ ਆਏ ਫੇਰ ਵਿਖਾਉਣੇ ਆ ਤੁਹਾਨੂੰ ਕਬੂਤਰ ਸਾਰੇ।
ਲਓ ਜੀ, ਜੰਟਾ ਸੈਦ ਮੁਹੰਮਦ ਕੱਲਾ ਰਹਿ ਗਿਆ ਜੀ, ਪਿੰਡ ਦੋਦੇ, ਤਰਨਤਾਰਨ, ਤਿੱਸਰ ਦੇ ਵਿੱਚ। ਪਹਿਲੇ ਦਿਨ 101 ਕਬੂਤਰ ਉੱਡਿਆ ਸੀਗਾ ਤੇ ਆ ਫਿਰਦਾ ਜੀ ਕਬੂਤਰ ਜੰਟਾ ਸੈਦ ਮੁਹੰਮਦ, ਮਿੰਟੂ ਬੱਲ।
ਵਧਾਈਆਂ ਜੰਟੇ। ਤੁਹਾਨੂੰ ਵੀ, ਤੁਹਾਨੂੰ ਵੀ ਭਰਾਵਾਂ ਨੂੰ। ਟਾਈਮ ਹੋ ਗਿਆ ਜੀ 3:30 ਵਜੇ। ਕਬੂਤਰ ਆਪਣਾ ਫਿਰਦਾ ਜੇ। ਲਓ ਜੀ, ਚੜ ਗਿਆ ਟਾਂਗੀ 3:30 ਵਜੇ ਜੀ, ਤਿੱਸਰ ਦੇ ਵਿੱਚ ਪਿੰਡ ਦੋਦੇ। ਪਹਿਲੇ ਦਿਨ 100 ਕਬੂਤਰ ਉੱਡਿਆ ਸੀ, 101 ਕਬੂਤਰ ਉੱਡਿਆ ਸੀ ਜੀ। ਪਹਿਲੇ ਨੂੰ ਫਰਿੱਜ, ਦੂਜੇ ਨੂੰ ਕੂਲਰ, ਤੀਜੇ ਨੂੰ ਪੱਖਾ, ਚੌਥੇ ਤੇ ਪੰਜਵੇਂ ਛੇਵੇਂ ਨੂੰ ਕੱਪ। ਮਿੰਟੂ ਬੱਲ ਜੀ, ਵਧਾਈਆਂ ਬਹੁਤ ਬਹੁਤ, ਤੁਹਾਡੇ ਨਾਂ ਤੇ ਉੱਡਿਆ ਕਬੂਤਰ।
ਵਧਾਈ ਆ।
ਕੱਲ ਵੀ ਆਪਾਂ ਇੱਥੇ ਹੀ ਟਾਂਗੀ ਬਾਇਆ ਸੀਗਾ ਤੇ ਅੱਜ ਵੀ ਇੱਥੇ ਹੀ ਟਾਂਗੀ ਚੜਿਆ।
ਮਾਮਾ ਨੇ ਵੀਡੀਓ ਕੱਟ ਕੇ ਸੈਂਡ ਕਰੀ ਮੈਨੂੰ ਜਿੱਥੇ ਬਹਿਣ ਲੱਗਾ ਸੀ।
ਅੱਛਾ, ਪੈਸੇ ਲੱਗਣਗੇ, ਐ ਨਹੀਂ ਸੈਂਡ ਹੋਣੀ। ਤੇ ਆਹ ਵੀਰਾਂ ਦਾ ਕਬੂਤਰ ਆਇਆ ਦੂਜੇ ਤੀਜੇ ਨੰਬਰ ਤੇ, ਜੀਵਨ ਸਿੱਧਵਾਂ, ਪੰਨੂ ਮਾਣੂਕੇ।
ਲਓ ਵੀ ਮਿੱਤਰੋ, ਬਾਲਿਆ ਕਬੂਤਰ ਆਪਣਾ ਤਿੱਸਰ ਜਿੱਤ ਗਿਆ। ਫਰਿੱਜ ਪਹਿਲਾ ਇਨਾਮ। ਚਾਰਾਂ ਕਬੂਤਰਾਂ ਚ ਉੱਡੀ ਸੀ ਤਿੱਸਰ। ਵਧਾਈਆਂ ਬਈ ਸਾਰਿਆਂ ਨੂੰ, ਤੈਨੂੰ ਵੀ ਵਧਾਈਆਂ ਬਈ। ਵਧਾਈਆਂ ਬਈ ਸਾਰਿਆਂ ਨੂੰ, ਆਪਣੇ ਬੰਦਿਆਂ ਨੂੰ। ਤੇ ਬਹੁਤ ਵਧੀਆ ਵਧੀਆ ਉੱਡਿਆ ਆਪਣਾ ਕਬੂਤਰ। ਤੇ ਬਾਜੀ ਆਪਣੀ ਚਾਰਾਂ ਚ ਵੰਡੀ ਗਈ ਸੀਗੀ। ਹਾਂ, ਪਹਿਲਾ ਇਨਾਮ ਆਪਣਾ ਫਰਿੱਜ ਬਣ ਗਿਆ ਜੀ, ਆਪਣਾ ਕਬੂਤਰ ਢੰਗ ਹੀ ਚੜਿਆ ਉੱਡ ਕੇ।
ਚਲੋ ਚੁੱਪ ਕਰ ਚੱਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਭਰਾਵਾਂ ਨੂੰ। ਬਾਈ, ਇਹ ਜਿਹੜੀ ਬਾਜੀ ਪਿੰਡ ਦੋਦੇ ਦੁਸਰ ਦੀ ਉੱਡਣ ਦੀ ਸੀ, ਜ਼ਿਲ੍ਹਾ ਤਰਨਤਾਰਨ, ਤੇ ਤਿੱਸਰ ਪੈ ਗਈ ਸੀ ਤੇ ਚਾਰਾਂ ਕਬੂਤਰਾਂ ਦੇ ਵਿੱਚ। ਤੇ ਚਾਰਾਂ ਕਬੂਤਰਾਂ ਦੇ ਵਿੱਚੋਂ ਜਿਹੜਾ ਬੈਸਟ ਪ੍ਰਾਈਜ਼ ਆ, ਜੰਟਾ ਸੈਦ ਮੁਹੰਮਦ ਮਿੰਟੂ ਬਾਦਲ ਦੇ ਨਾਂ ਤੇ ਕਬੂਤਰ ਉੱਡਿਆ ਸੀ। ਵੀਰ ਜੀ, ਫਸਟ ਪ੍ਰਾਈਜ਼ ਜਿਹੜਾ ਫਰਿੱਜ ਉਹਨਾਂ ਨੂੰ ਦੇਣ ਲੱਗੇ ਆ ਤੇ ਚਾਂਦੀ ਦੀਆਂ ਠੱਲਾਂ ਹੀ ਕਬੂਤਰ ਨੂੰ ਫਸਟ ਪ੍ਰਾਈਜ਼ ਤੇ ਚਾਂਦੀ ਦੀਆਂ ਠੱਲਾਂ ਦੇਣ ਲੱਗੇ ਆ ਜੰਟੇ ਸੈਦ ਮੁਹੰਮਦ ਨੂੰ। ਜੰਟਾ ਸੈਦ ਮੁਹੰਮਦ ਆਪਦੇ ਹੱਥੀਂ ਆਪਣੇ ਵਿਨਰ ਕਬੂਤਰ ਨੂੰ ਪਾਊਗਾ। ਬਹੁਤ ਬਹੁਤ ਮੁਬਾਰਕਾਂ ਜੰਟੇ ਵੀਰ ਤੈਨੂੰ।
ਤੁਹਾਨੂੰ ਵੀ।
ਤਾੜੀਆਂ ਮਾਰ। ਉਹ ਕਬੂਤਰ ਦੇ ਪੈਰ 'ਚ।
ਕੱਢਦਾ ਮੈਂ ਵਿੱਚੋਂ ਕੱਢੂ, ਚੰਗੀ ਤਰ੍ਹਾਂ ਬਣਾਈ ਓਏ। ਪੈਸੇ ਉੱਤੇ ਰੱਖ ਲਾ, ਪੈਸੇ
ਪਏ ਉਹਨਾਂ ਨੇ ਹਿਸਾਬ ਸੂਬ ਕਰ।
ਨਹੀਂ, ਵੱਡੀਆਂ ਸਿੱਧੀਆਂ ਚੜ੍ਹ ਜਾਂਦੀਆਂ, ਸਿੱਧੀਆਂ ਚੜ੍ਹ ਲਾ।
ਚੰਗੀ ਤਰ੍ਹਾਂ ਬਣਾ ਲਈ ਦੋਵਾਂ ਨੇ।
ਪਾਲ ਬਣਾਇਆ, ਵਧੀਆ ਬਣਾ ਕੇ ਬਣਾ, ਉਹਦੇ ਪਿੰਜਰੇ 'ਚ ਬਣਾ ਲਏ।
ਨਹੀਂ ਨਹੀਂ, ਉਹ ਸਿੱਧੀਆਂ ਚੜ੍ਹ ਜਾਣੀਆਂ।
ਉਹ ਵਾਹਿਗੁਰੂ ਸੱਚੇ।
ਕੱਲ੍ਹ ਦਾ ਮੇਚਾ ਦੇ ਗਿਆ ਇਹਨੂੰ ਵੱਡੀ ਦਾ। ਚੱਲ। ਆ ਗਈ ਨਾ, ਚੜ੍ਹ ਗਈ, ਚੜ੍ਹ ਗਈ।
ਹਲੇ।
ਕੰਬਦਾ ਕਾਹਤੋਂ ਆ?
ਕੰਬਦਾ ਨਹੀਂ, ਪੀੜ ਨਹੀਂ ਲੱਗਣ ਦੇਣੀ ਤੇ। ਸਹੀ ਤਰ੍ਹਾਂ ਫੜ ਜਾਂਦੇ।
ਕੰਬੀ ਜਾਂਦਾ।
ਤੁਸੀਂ ਕੰਬਲ ਲਾਇਆ, ਪਤਾ ਨਹੀਂ ਕੀ ਦੇ ਕੇ ਤੋਰਿਆ ਸੀ ਸਵੇਰੇ।
ਤੇ ਆਪਾਂ ਆ ਗਏ ਨਹੀਂ ਤੇ।
ਇਹ 7 ਵਜੇ ਦਾ ਰਾਸ਼ਨ ਦੇ ਕੇ ਤੋਰਿਆ ਸੀ ਇਹਨੂੰ ਪੂਰਾ।
ਹਾਂ।
ਛੱਡ ਦੇ ਜੰਡੇ।
ਛੱਡ।
ਛੱਡ ਦੇ।
ਛੱਡ ਕੇ ਵੀਡੀਓ ਬਣਾਓ।
ਉੱਤੇ ਹੱਥ ਕੀਤਾ ਮੈਂ ਤਾਂ, ਮੈਨੂੰ ਬਾਈ ਤਾਂਹ ਨੂੰ ਛਾਲ ਮਾਰਨੀ ਆ। ਥੱਲੇ ਕਰ, ਥੱਲੇ ਕਰ, ਪੈਰਾਂ ਦੇ ਜ਼ੂਮ ਕਰ ਐ ਕਰਕੇ।
ਲੈ ਲੈ ਤਾਂ ਮਾਸਾ ਵਾਹ ਜੀ।
ਇਹਦਾ ਵੀ, ਇਹ ਵੀ ਫੌਜੀ ਆ।
ਆ ਬੜੀ ਪਾਸੇ ਕਰੋ ਫਰਿੱਜ।
ਛੱਡ ਦੇ, ਫੌਜੀ ਆ ਤੂੰ।